ਡੀਸੀ ਦਫ਼ਤਰ ਬਾਹਰ 100 ਕਿਸਾਨਾਂ ਨੇ ਇੱਕ ਦਿਨ ਦੀ ਭੁੱਖ ਹੜਤਾਲ ਕੀਤੀ ਸੰਯੁਕਤ ਕਿਸਾਨ ਮੋਰਚਾ ਦੇ ਸੂਬਾ ਗੂਜਗਜੀਤ ਸਿੰਘ ਢੱਲੇਵਾਲ ਜੋ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਬੈਠੇ ਹੋਏ ਹਨ ਉਹਨਾਂ ਨੂੰ ਅੱਜ 100 ਦਿਨ ਪੂਰੇ ਹੋਣ ਤੋਂ ਬਾਅਦ ਉਹਨਾਂ ਦੇ ਸਮਰਥਨ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਰਟਰ ਤੇ 100 ਤੋਂ 100 ਕਿਸਾਨਾਂ ਦੇ ਜਥੇ ਇੱਕ ਦਿਨ ਦੀ ਭੁੱਖ ਹੜਤਾਲ ਤੇ ਬੈਠੇ ਹੋਏ ਹਨ ਗੁਰਦਾਸਪੁਰ ਦੇ ਡੀਸੀ ਦਫ਼ਤਰ ਅੱਗੇ ਵੀ 100 ਤੋਂ ਬਾਅਦ ਕਿਸਾਨਾਂ ਵੱਲੋਂ ਇੱਕ ਦਿਨ ਦੀ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਹੈ ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ ਜਿਸ ਕਰਕੇ ਇਹ ਧਰਨਾ ਖਨੌਰੀ ਬਾਰਡਰ ਤੇ ਸ਼ੁਰੂ ਕੀਤਾ ਗਿਆ ਸੀ ਜਿਸ ਨੂੰ ਅੱਜ 100 ਦਿਨ ਪੂਰੇ ਹੋ ਚੁੱਕੇ ਹਨ ਪਰ ਹਜੇ ਤੱਕ ਕੇਂਦਰ ਸਰਕਾਰ ਉਹਨਾਂ ਨੂੰ ਮੀਟਿੰਗਾਂ ਦਾ ਸਨਮਾਨ ਨਹੀਂ ਦੇ ਰਹੀ ਅਤੇ ਅੱਜ ਕਿਸਾਨ ਆਗੂ ਜਗਜੀਤ ਸਿੰਘ ਢੱਲੇਵਾਲ ਨੂੰ ਮਰਨ ਵਰਤ ਦੇ ਬੈਠੇ ਹੋਏ 100 ਦਿਨ ਪੂਰੇ ਹੋਣ ਤੋਂ ਬਾਅਦ ਉਹਨਾਂ ਦੀ ਹਮਾਇਤ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹਨਾਂ ਭੁਖੜਤਾਲ ਸ਼ੁਰੂ ਕੀਤੀ ਗਈ ਹੈ ਉਨਾ ਕਿਹਾ ਕਿ ਕਿਸਾਨਾਂ ਦੀਆਂ 12 ਮੰਗਾਂ ਸਮੇਤ ਮੁੱਖ ਮੰਗਾਂ ਹਨ ਕਿ ਐਮਐਸਪੀ ਤੇ ਕਾਨੂੰਨ ਬਣਾ ਕੇ ਕਿਸਾਨਾਂ ਨੂੰ ਸਾਰੀਆਂ ਫਸਲਾਂ ਤੇ ਐਮਐਸਪੀ ਦਿੱਤੀ ਜਾਵੇ ਕਿਸਾਨੀ ਮੋਰਚੇ ਦੌਰਾਨ ਸ਼ਹੀਦ ਹੋਏ ਨੌਜਵਾਨ ਕਿਸਾਨ ਸੁਭਕਰਨ ਦੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਇਹਨਾਂ ਮੰਗਾਂ ਨੂੰ ਲੈ ਕੇ ਹੀ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਭੁੱਖ ਮਰਨ ਵਰਤ ਸ਼ੁਰੂ ਕੀਤਾ ਗਿਆ ਸੀ ਤੁਸੀਂ ਦੇਖ ਰਹੇ ਹੋ ਨਿਊਜ਼ ਲੀਡਰ ਪੰਜਾਬ ਤੇ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਮਜ਼ਦੂਰ ਮੋਰਚਾ ਜਿੰਦਾਬਾਦ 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 ਚਾਤ ਸਰਕਾਰ ਮਰਦਾਬਾਦ ਨੂੰ ਨੁਕਰੀ ਵਾਲੀ ਸਰਕਾਰ ਮੁਰਦਾਬਾ ਸੋਨਹਾਰਾ ਸੋਨਹਾਰਾ ਰਣਾ ਸੁਜੀਤ ਸਿੰਘਾ ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਮੈਂਬਰ ਐਸ ਕੇਮ ਨਾਨ ਪਾਰਟਿਕਲ ਔਰ ਜੋ ਪਿਛਲੇ 13 ਮਹੀਨੇ ਤੋਂ ਪਰਹੋ ਚੱਲੇ ਨੇ ਸਾਨੂੰ ਖਨੌਰੀ ਸ਼ੰਭੂ ਰਤਨਪੁਰਾ ਬਾਰਡਰ ਦੇ ਮੋਰਚਾ ਲਾ ਕੇ ਬੈਠੇ ਆ ਪੂਰੇ ਦੇਸ਼ ਦੇ ਕਿਸਾਨਾਂ ਦੀਆਂ 12 ਮੰਗਾਂ ਪਲੱਸ 13ਵੀਂ ਜਿਹੜੀ ਆ ਸਾਡੇ ਨਾਲ ਜੋ ਜ਼ੁਲਮ ਹੋਇਆ ਵਾ ਸ਼ੰਭੂ ਖਨੌਰੀ ਦੇ ਉੱਤੇ ਸਾਡਾ ਸ਼ੁਭਕਰਨਉ ਸ਼ਿਰ ਕੀਤਾ ਵਾ ਉਹ ਇਨਸਾਫ ਦੀ ਮੰਗ ਨੂੰ ਲੈ ਕੇ ਆਪਾਂ ਜਿਹੜਾ ਵਾ ਲਗਾਤਾਰ ਅੰਦੋਲਨ ਵਿੱਚ ਆਂ ਔਰ ਜਦੋਂ ਸਰਕਾਰ ਕੰਮ ਕਰਨ ਦੀ ਨੀਂਦ ਸੌਂਗੀ 18 ਫਰਵਰੀ 2024 ਤੋਂ ਬਾਅਦ ਕੋਈ ਮੀਟਿੰਗ ਨਹੀਂ ਦੇ ਰਹੀ ਸੀ ਕੋਈ ਗੱਲਬਾਤ ਵਾਸਤੇ ਅੱਗੇ ਨਹੀਂ ਆ ਰਹੀ ਸੀ ਔਰ ਉਦੋਂ ਸਰਦਾਰ ਜਗਜੀਤ ਸਿੰਘ ਢੱਲੇਵਾਲ ਨੇ ਇੱਕ ਕਰੜਾ ਫੈਸਲਾ ਲੈਂਦਾ ਆ 26 ਨਵੰਬਰ ਤੋਂ ਜਿਹੜਾ ਵਾ ਉਹ ਮਰਨਵਰ ਤੇ ਬੈਠਣ ਦਾ ਫੈਸਲਾ ਕੀਤਾ 26 ਨਵੰਬਰ ਨੂੰ ਜਦੋਂ ਪੁਲਿਸ ਸਵੇਰੇ ਚੱਕ ਲੈਂਦੀ 3 ਵਜੇ ਉਹਨਾਂ ਨੂੰ ਉਸ ਤੋਂ ਬਾਅਦ ਦਾਸ ਨੂੰ ਮੌਕਾ ਮਿਲਿਆ ਬੈਠਣ ਦਾ ਔਰ ਸਰਕਾਰ ਤੇ ਪ੍ਰੈਸ਼ਰ ਪਾ ਕੇ ਜਿਹੜਾ ਆਪਾਂ ਉਹਨਾਂ ਨੂੰ ਛੁਡਾ ਕੇ ਵਾਪਸ ਖਨੋਰੀ ਬਾਰਡਰ ਤੇ ਲਿਆਂਦਾ ਔਰ ਮੋਰਚੇ ਦਾ ਫੈਸਲਾ ਕਰਨ ਤੋਂ ਬਾਅਦ ਉਹ ਲਗਾਤਾਰ ਮਰਨਰਵਰ ਤੇ ਬੈਠੇ ਨੇ ਅੱਜ ਉਹਨਾਂ ਦੇ ਮਰਨਰਵਰ ਤੋਂ 100 ਦਿਨ ਪੂਰੇ ਹੋ ਚੁੱਕੇ ਨੇ ਔਰ ਅਸੀਂ ਉਹਨਾਂ ਦੇ ਸਪਰਸਨ ਵਿੱਚ ਪੂਰੇ ਹਿੰਦੁਸਤਾਨ ਦੇ ਜਿਹੜਾ ਹੈਡਕੁਆਟਰਾਂ ਦੇ ਵਿੱਚ ਪੂਰੇ ਸਟੇਟਾਂ ਦੇ ਵਿੱਚ ਇਕੱਲੇ ਪੰਜਾਬ ਚ ਨਹੀਂ ਪੂਰੇ ਹਿੰਦੁਸਤਾਨ ਦੇ ਕਿਉਂ ਜਿਹੜੀਆਂ ਮੰਗਾਂ ਨੇ ਪੂਰੇ ਕਿਸਾਨਾਂ ਪੰਜਾਬ ਦੇ ਹਿੰਦੁਸਤਾਨ ਦੀਆਂ ਮੰਗਾਂ ਨੇ ਤੋਂ 100-100 ਕਿਸਾਨ ਜਿਹੜਾ 100 ਜਾਂ ਉਸ ਤੋਂ ਬਾਅਦ ਕਿਸਾਨ ਜਿਹੜੇ ਨੇ ਉਹਦੇ ਸਪਰਸਨ ਵਿੱਚ ਬੈਠੇ ਹੋਏ ਨੇ ਤਾਂ ਕਿ ਉਹ ਸਾਗੂਨ ਪਤਾ ਲੱਗ ਸਕੇ ਪੂਰੇ ਦੇਸ਼ ਵਿੱਚ ਕਿੰਨੇ ਲੋਕ ਉਹਨਾਂ ਦੇ ਨਾਲ ਜੁੜੇ ਨੇ ਉਹਨਾਂ ਨੂੰ ਹੌਸਲਾ ਭਜਾਈ ਹੋ ਸਕੇ ਕਿਉਂਕਿ ਅੰਨ ਦਾ ਦਾਣਾ ਉਹਨਾਂ ਨੇ ਪਿਛਲੇ 100 ਦਿਨ ਤੋਂ ਮੂੰਹ ਨਹੀਂ ਪਾਇਆ ਸਿਰਫ ਐਮਰਜੈਂਸੀ ਮੈਡੀਕਲ ਰੇਟ ਜਿਹੜੀ ਆ ਉਹ ਦਿੱਤੀ ਜਾ ਰਹੀ ਹੋਈ 18 ਜਨਵਰੀ ਤੋਂ ਬਾਅਦ 55 ਦਿਨ ਬਾਅਦ ਦਿੱਤੀ ਜਾ ਰ ਜਦੋਂ ਹਾਲਤ ਜਿਹੜੀ ਆ ਬਹੁਤ ਜ਼ਿਆਦਾ ਵਿਗੜ ਗਈ ਸੀ ਔਰ ਕੇਂਦਰ ਸਰਕਾਰ ਗੱਲਬਾਤ ਦਾ ਸੱਦਾ ਲੈ ਕੇ ਆਈ ਸੀ ਸੋ ਅੱਜ ਵੀ ਅਸੀਂ ਇਹ ਅਪੀਲ ਕਰਦੇ ਕੇਂਦਰ ਸਰਕਾਰ ਕੋ ਦੇਸ਼ ਦੇ ਪ੍ਰਧਾਨ ਮੰਤਰੀ ਕੋ ਦੇਸ਼ ਦੇ ਗ੍ਰਹਿ ਮੰਤਰੀ ਕੋ ਖੇਤੀਬਾੜੀ ਮੰਤਰੀ ਕੋ ਕਿ ਜਿਹੜੀਆਂ ਮੰਗਾਂ ਨੇ ਪਹਿਲਾਂ ਤੁਸੀਂ ਸਾਨੂੰ ਲਿਖਤੀ ਤੌਰ ਤੇ ਪ੍ਰ ਇਹਨਾਂ ਨੂੰ ਲਾਗੂ ਕਰਨ ਦੇ ਵਿੱਚ ਜਿਹੜਾ ਕੋਈ ਪਰੇਸ਼ਾਨੀ ਹੈ ਨਹੀਂ ਆ ਸੋ ਉਹਦੇ ਪੁਰਾਣੇ ਵਾਅਦੇ ਜਿਹੜੇ ਕੀਤੇ ਨੇ ਉਹਨਾਂ ਨੂੰ ਲਾਗੂ ਕਰਕੇ ਸਾਨੂੰ ਜਿਹੜਾ ਸਾਰੇ ਕਿਸਾਨਾਂ ਨੂੰ ਜਿਹੜਾ ਵਾਹ ਭਲੀ ਭੰਤੀ ਆਪਣੇ ਘਰ ਪਹੁੰਚਾਈਏ ਜਿਹੜਾ ਸਾਡਾ ਸਰਮੌਰ ਆਗੂ ਆ ਪੂਰੇ ਹਿੰਦੁਸਤਾਨ ਦਾ ਸਰਦਾਰ ਜਗਜੀਤ ਸਿੰਘ ਢੱਲੇਵਾਲ ਉਹਨੂੰ ਹੀ ਆਪਾਂ ਦਾ ਤੰਦਰੁਸਤ ਜਿਹੜਾ ਵਾ ਉਹਦੇ ਪਰਿਵਾਰ ਨਾਲ ਉਹਨੂੰ ਜਿਹੜਾ ਉਹਦੇ ਪਰਿਵਾਰ ਚ ਲੈ ਕੇ ਜਾਈਏ ਇਸ ਕਰਕੇ ਅੱਜ ਜਿਹੜੇ ਅਸੀਂ ਸਰਥਨ ਦੇ ਬੈਠੇ ਹੋਏ ਆਪਾਂ ਸੋ ਅੱਜ ਤੁਸੀਂ ਪੁੱਛਿਆ ਕਿ ਕਿਸ ਕਾਰਨ ਕਰਕੇ ਬੈਠੇ ਹੋ ਅੱਜ ਸਾਡੇ ਸਰਮੌਰ ਆਗੂ ਸਰਦਾਰ ਜਗਜੀਤ ਸਿੰਘ ਢੱਲੇਵਾਲ ਸਾਹਿਬ ਜਿਨ੍ਹਾਂ ਨੂੰ ਅੱਜ 100 ਦਿਨ ਹੋ ਗਿਆ ਜਿਨ੍ਹਾਂ ਨੇ ਕੋਈ ਹਣ ਪਾਣੀ ਹਨ ਨਹੀਂ ਖਾਦਾ ਔਰ ਸਰਕਾਰਾਂ ਦੇ ਜਿਹੜੀ ਆਪਾਂ ਮੰਗਾਂ ਲੈ ਕੇ 13 ਮੰਗਾਂ ਲੈ ਕੇ ਬੈਠੇ ਆ ਸਰਕਾਰ ਉਹਨਾਂ ਤੇ ਗੌਰ ਨਹੀਂ ਹੀ ਕਰਦੀ ਜਿਹਦੇ ਤੇ ਹੁਣ ਸਰਕਾਰ ਅੱਗੇ ਮੀਟਿੰਗਾਂ ਲਈ ਜਿਹੜੀ ਆ ਉਹ ਟਾਈਮ ਦੇਣਾ ਚાલુ ਕੀਤਾ ਉਹ ਵੀ ਇਹ ਆਮ ਕਿਸਾਨਾਂ ਦਾ ਡੱਲੇਵਾਲ ਸਾਹਿਬ ਦੇ ਜਿਹੜੇ ਜੁੜੇ ਹੋਏ ਲੋਕ ਨੇ ਡੱਲੇਵਾਲ ਸਾਹਿਬ ਨਾਲ ਉਹ ਕਿਸਾਨ ਜਿਹੜੇ ਉੱਥੇ ਜੁੜ ਕੇ ਬੈਠੇ ਨੇ ਔਰ ਜਿਹੜਾ ਥੱਲੋ ਪ੍ਰੈਸ਼ਰ ਬਣ ਰਿਹਾ ਔਰ ਕਨੌਰੀ ਬਾਰਡਰ ਦਾ ਸੰਭੂ ਦਾ ਰਤਨਗੜ ਦਾ ਇਹ ਜਿਹੜਾ ਪ੍ਰੈਸ਼ਰ ਆ ਇਹ ਸਰਕਾਰ ਕੋ ਟਾਈਮ ਲੈਗ ਦੇ ਰਿਹਾ ਔਰ ਜਿਹੜਾ ਕੱਲ ਦੀਆਂ ਗ੍ਰਿਫਤਾਰੀਆਂ ਦਾ ਉਹ ਭਗੌਂਤ ਮੰਨ ਨਹੀਂ ਜਿਹੜਾ ਵੀ ਕੰਮ ਕੀਤਾ ਜੇ ਤੇ ਲੋਕਤੰਤਰ ਤਰੀਕੇ ਨਾਲ ਸਾਡੇ ਕਿਸਾਨ ਜਿੰਨੇ ਵੀ ਬੈਠੇ ਨੇ ਇਹ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਬੈਠਦੇ ਨੇ ਉਹਦੇ ਚ ਕਿਸੇ ਦਾ ਹੀ ਰਸਤਾ ਰੋਕਣਾ ਨਹੀਂ ਚਾਹੁੰਦੇ ਜਿਹੜੀਆਂ ਸਰਕਾਰ ਨਹੀਂ ਮੰਗਾ ਮੰਨਦੀ ਜਦੋਂ ਮਜਬੂਰ ਨੂੰ ਸਾਨੂੰ ਧਰਨੇ ਤੇ ਬੈਠਣਾ ਪੈਂਦਾ ਤੇ ਫਿਰ ਇਹ ਗ੍ਰਿਫਤਾਰੀਆਂ ਕਰਨੀਆਂ ਚੱਲੂ ਕਰ ਦੀਆਂ ਨੇ ਔਰ ਸਰਕਾਰਾਂ ਨੂੰ ਮੈਂ ਇਹ ਗੱਲ ਪੁੱਛਣੀ ਚਾਹੁੰਨਾ ਕਿ ਜਦੋਂ ਕਾਂਗਰਸ ਸਰਕਾਰ ਸੀ ਉਦੋਂ ਭਗਵੰਤ ਮਾਨ ਹੁਣੇ ਆਪ ਧਰਨੇ ਲਾਉਂਦੇ ਰਹੇ ਨੇ ਔਰ ਭਗਵੰਤ ਮਾਨ ਜੀ ਇਹ ਆਪ ਖੁਦ ਕਹਿੰਦੇ ਰਹੇ ਧਰਨੇ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ ਪਰ ਅੱਜ ਜਦੋਂ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਧਰਨੇ ਲੱਗ ਰਹੇ ਨੇ ਤਾਂ ਭਗਵੰਤ ਮਾਨ ਨੂੰ ਜਲੂਨ ਹੋ ਰਹੀ ਹੈ ਪਰ ਉਹਦੀ ਜਲੂਨ ਜਿਹੜੀ ਆਉਂਦੀਆਂ ਇਲੈਕਸ਼ਨਾਂ ਦੇ ਵਿੱਚ ਲੋਕ ਲਾਦਣਗੇ